ਲਿਆ ਨਹੀਂ ਚੱਲ ਪਿਆ। ਹਾਂਜੀ ਮਿੱਤਰ ਪਿਆਰੋ, ਚਾਲ ਹੈ, ਜੁੜ ਜੋ ਲਾਈਵ ਦੇ ਨਾਲ। ਤਰੀਕ ਕਿੰਨੀ ਢਿੱਲੋਂ ਅੱਜ?
ਗਿਆਰਾਂ।
ਗਿਆਰਾਂ ਗਿਆਰਾਂ ਤਰੀਕ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਤਲਵੰਡੀ ਸਾਬੋ ਟਰੈਕਟਰ ਮੰਡੀ ਤੋਂ ਲਾਈਵ ਆ ਜੀ। ਤੇ ਦਿਖਾਉਣੇ ਆ ਤੁਹਾਨੂੰ ਮੰਡੀ ਦਾ ਮਾਹੌਲ, ਕਿੰਨੇ ਕੁ ਸੌਦੇ ਹੋਏ ਆ, ਕਿੰਨੇ ਕੁ ਮੰਡੀ ਤੇ ਟਰੈਕਟਰ ਪਹੁੰਚੇ, ਕੀ ਕੀ ਟਰੈਕਟਰਾਂ ਦੇ ਰੇਟ ਰਹਿਣਗੇ। ਲਾਈਵ ਦੇ ਨਾਲ ਜੁੜ ਜਾਓ, ਆਪਾਂ ਕਰਾਉਣੇ ਆ ਤੁਹਾਨੂੰ ਟਰੈਕਟਰ ਮੰਡੀ ਦੇ ਦਰਸ਼ਨ। ਜਿੱਥੋਂ ਦੀ ਕੋਸ਼ਿਸ਼ ਹੋ ਸਕੀ ਢਿੱਲੋਂ ਉੱਥੋਂ ਦੀ ਦਿਖਾ ਦਾਂਗੇ ਨਾ।
ਹਾਂ,
ਹਾਂ, ਖੜੇ ਆ ਬਹੁਤ, ਗੱਲ ਕਰ ਵੀ ਆ ਵੀ ਜਿੰਨਾ ਚਿਰ ਲਾਈਵ ਚੱਲਿਆ ਗਰਮ ਨਾ ਹੋ ਜੇ ਫੋਨ।
ਫੋਨ ਨੇ ਜਿੰਨਾ ਕਰ
ਨਹੀਂ ਰੱਖਾਂਗੇ ਨੂੰ ਐ ਕਰਨ। ਤੋ ਸ਼ੁਰੂ ਕਰਦੇ ਹਾਂ ਆਪਾਂ ਮਹਿੰਦਰਾ ਦੋ ਸੌ ਪੈਂਹਠ D I ਤੋਂ, ਦੋ ਹਜ਼ਾਰ ਗਿਆਰਾਂ ਮਾਡਲ ਹੈ। ਕੰਡੀਸ਼ਨ ਬਹੁਤ ਚੰਗੀ ਹੈ। ਮਗਰਲੇ ਟਾਇਰ ਢਿੱਲੋਂ ਹੈਗੇ ਇਹਦੇ ਸੱਠ ਕੁ ਪੈਸੇ ਤੇ ਮੂਹਰਲੇ ਸੱਤਰ ਪਝੱਤਰ ਪੈਸੇ ਆ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਢਾਈ ਲੱਖ ਰੁਪਇਆ ਡਿਮਾਂਡ ਹੈ। ਨੰਬਰ ਰਾਜਸਥਾਨ ਦਾ, ਐਨਓਸੀ ਦੀ ਮਿਲਣੀ ਨਹੀਂ। ਤੇ ਦੋ ਲੱਖ ਤੇ ਵੀਹ ਹਜ਼ਾਰ ਦਾ ਮੌਕੇ ਤੇ ਸੌਦਾ ਹੋ ਜਾਊਗਾ ਇਹਦਾ ਵੀ। ਆ ਜਾ ਢਿੱਲੋਂ। ਅੱਗੇ ਆ ਗਿਆ ਜੀ ਉਨਾਹਠ ਸੌ, ਦੋ ਹਜ਼ਾਰ ਤੇ ਬਾਰਾਂ ਮਾਡਲ ਹੈ, ਆ ਗਿਆਰਾਂ ਸੌਰੀ। ਤੇ ਟਾਇਰ ਜਿਹੜੇ ਮਗਰਲੇ ਆ ਚੰਗੇ ਪਏ ਆ, ਪਚਾਸੀ ਨੱਬੇ ਪੈਸੇ ਟਾਇਰ ਪਏ ਟਰੈਕਟਰ ਦੇ। ਕੰਡੀਸ਼ਨ ਪੂਰੀ ਚੰਗੀ ਹੈ ਟਰੈਕਟਰ ਦੀ, ਫਾਈਬਰ ਕਨੋਪੀ ਲੱਗੀ ਵੀ ਆ। ਤੇ ਨੰਬਰ ਟਰੈਕਟਰ ਦਾ ਮੱਧ ਪ੍ਰਦੇਸ਼ ਦਾ, ਫੁੱਲ ਟੌਪ ਵਾਲਾ ਮਾਡਲ ਹੈ। ਤਿੰਨ ਲੱਖ ਤੇ ਚਾਲੀ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਐਨਓਸੀ ਟਰੈਕਟਰ ਦੀ ਦੇ ਦਿਆਂਗੇ। ਇੱਕ ਕੋਈ ਵੀਰ ਕਹਿੰਦਾ ਸੀ, ਕਹਿੰਦਾ ਬਾਈ ਇੱਥੇ ਕਰਦਾ ਇਸ ਪਿੰਡਾਂ ਦਾ ਵਪਾਰ, ਕਹਿੰਦਾ ਸੀ ਕਿ ਮੱਧ ਪ੍ਰਦੇਸ਼ ਨੰਬਰ ਦੀ ਐਨਓਸੀ ਮਿਲਦੀ ਨਹੀਂ ਵੀਰੇ, ਅਸੀਂ ਦੇਵਾਂਗੇ ਲਿਆ ਕੇ। ਹਾਂ, ਵਿੱਚ ਇੱਥੇ ਕਮੈਂਟ ਕਰਦਾ ਸੀ, ਹੈਗਾ ਤਾਂ ਬੱਕਾ ਹੁੰਦਾ ਤਾਂ ਆਪਦੇ ਆਪ ਨੂੰ ਵਪਾਰੀ ਹੈ। ਚਲੋ ਕੋਈ ਗੱਲ ਨਹੀਂ, ਉਹਦੀ ਇੱਛਾ ਹੈ। ਤੇ ਐਨਓਸੀ ਦੋਸਤੋ ਦੀ ਦੇ ਦਿਆਂਗੇ। ਚੱਲਿਆ ਇਹ ਪੰਜਾਬ ਦੇ ਵਿੱਚ ਹੀ ਹੈ। ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਸਾਰਾ ਓਰੀਜਨਲ ਹੈਗਾ ਇਹ। ਤਿੰਨ ਲੱਖ ਰੁਪਏ ਦਾ ਲਾਸਟ ਆਪਾਂ ਦੇ ਦਿਆਂਗੇ। ਉਸ ਤੋਂ ਅੱਗੇ ਹੈਗਾ ਜੀ ਸ਼ਿਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇ ਗਿਆਰਾਂ ਮਾਡਲ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਸੱਤਰ ਪਝੱਤਰ ਪੈਸੇ ਟਾਇਰ ਹੈ ਟਰੈਕਟਰ ਦੇ। ਆਲ ਦੀ ਦੋ ਹਜ਼ਾਰ ਤੇ ਸਤਾਰਾਂ ਮਾਡਲ ਆ ਗਿਆ, ਸੈਕੰਡ ਟੌਪ ਦੇ ਵਿੱਚ ਆ ਗਿਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਤੇ ਸਿੰਪਲ ਸਟੀਅਰਿੰਗ ਦੇ ਵਿੱਚ, ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ। ਤੇ ਦੋ ਹਜ਼ਾਰ ਗਿਆਰਾਂ ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ ਤਿੰਨ ਲੱਖ ਸੱਤਰ ਹਜ਼ਾਰ ਰੁਪਏ, ਮੌਕੇ ਤੇ ਸੌਦਾ ਸਾਢੇ ਤਿੰਨ ਲੱਖ ਰੁਪਏ ਦਾ। ਉਸ ਤੋਂ ਅੱਗੇ ਦੋਸਤੋ ਖੜਾ ਦੋ ਸੌ ਪੈਂਹਠ, ਦੋ ਹਜ਼ਾਰ ਤੇ ਅਠਾਰਾਂ ਮਾਡਲ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਤੇ ਪੂਰਾ ਚੰਗਾ। ਟਾਇਰਾਂ ਦੀ ਗੱਲ ਕਰੀਏ, ਟਾਇਰ ਚੰਗੇ।
ਲਾਈਵ ਜਿਹੜਾ ਟੁੱਟ ਗਿਆ ਸੀਗਾ, ਇੱਕ ਵੀਰ ਨਾ ਵਿੱਚ ਫੋਨ ਕਰੀ ਜਾਂਦਾ, ਵੀਰੇ ਬੇਨਤੀ, ਲਾਈਵ ਜਿਹੜਾ ਟੁੱਟ ਗਿਆ ਸੀਗਾ, ਇੱਕ ਵੀਰ ਨਾ ਵਿੱਚ ਫੋਨ ਕਰੀ ਜਾਂਦਾ, ਵੀਰੇ ਬੇਨਤੀ ਹੈ ਜੇ ਤੂੰ ਸਾਡਾ ਲਾਈਵ ਦੇਖੀ ਜਾਂਦਾ।
ਹੋਰ ਕੀ ਹਾਲ ਹੈ ਬਾਈ?
ਠੀਕ ਹੈ ਬਾਈ, ਬਹੁਤ ਵਧੀਆ, ਠੀਕ ਹੋ?
ਠੀਕ ਵਧੀਆ।
ਤੇ ਭਰਾ ਬਣ ਕੇ ਅੱਧਾ ਘੰਟਾ ਠਹਿਰ ਕੇ ਯਾਰ ਫੋਨ ਲਾ ਲਈ, ਸਾਨੂੰ ਲਾਈਵ ਕਰ ਲੈਣ ਦੇ, ਟਰੈਕਟਰ ਦਿਖਾ ਲੈਣ ਦੇ, ਹਨਾ।
ਆਪ ਹੀ ਕਰ, ਆਪ ਹੀ ਉਹ ਕਰ ਲਾ।
ਆਜੋ ਬੈਠ ਜਾਓ ਵੀਰੇ। ਹੋਰ ਬਾਈ ਕੀ ਹਾਲ ਚਾਲ ਹੈ? ਠੀਕ ਹੋ? ਤੇ
ਕੇਸ ਨਹੀਂ ਖੜਾ ਕੋਈ
ਨਾ ਇਹ ਸਹਿ ਨਹੀਂਗਾ ਯਾਰ,
ਆਹ ਆਪਣਾ ਹੀ ਆ।
ਆਪਣੀ ਆ ਸਾਰੇ ਆ, ਦੇਖ ਸਕਦੇ ਹੋ ਖੁੱਲਾ ਲਗਜ਼ਰੀ। ਢਿੱਲੋਂ ਜਿਹੜੀ ਆਹ ਗੱਲ ਕਰਦਾ ਇਹਨੂੰ ਖੁੱਲੇ ਪਲੇਟਫਾਰਮ ਦੀ, ਪਹਿਲਾਂ ਡਿੱਕਦੀ ਇਹਦੇ 'ਚ ਇਹ ਆਉਂਦੀ ਹੁੰਦੀ ਸੀ ਵੀ ਇਹ ਟਰੈਕਟਰਾਂ ਦੇ ਬੈਠਣ ਨੂੰ ਥਾਂ ਨਹੀਂ ਹੁੰਦਾ ਸੀਗਾ।
ਹੂੰ ਭਰਾਵਾ ਮੈਂ ਚਲਾਇਆ ਹੋਇਆ, ਨਾਲੇ ਉਦੋਂ ਨਿਆਣੇ ਹੀ ਹੁੰਦੇ ਸੀ, ਇੱਥੇ ਗੋਡੇ ਵੱਜਦੇ ਸੀ।
ਤੇ ਹੂੰ ਦੋਸਤੋ ਢਿੱਲੋਂ ਸਾਹਿਬ ਜਿਹਨੂੰ ਵਾਰੀ ਵਾਰੀ ਕਹਿੰਦੇ ਹੁੰਦੇ ਢਿੱਲੋਂ ਮਾਰੀ ਕੈਮਰਾ, ਦਰਸ਼ਨ ਕਰ ਲਓ, ਉਹ ਹੈ ਢਿੱਲੋਂ ਸਾਹਿਬ ਇਹ।
ਹੂੰ ਉਹ ਢਿੱਲੋਂ ਆਏ ਯਾਰ।
ਢਿੱਲੋਂ ਕੀ ਹਾਲ ਹੈ?
ਵਧੀਆ ਵਧੀਆ ਬਾਬੇ।
ਤੇ ਇਹਦੀ ਡਿਮਾਂਡ ਹੈ ਤਿੰਨ ਚਾਰ ਲੱਖ ਪੱਚੀ ਹਜ਼ਾਰ ਰੁਪਏ, ਅਠਾਰਾਂ ਮਾਡਲ ਹੈ ਇਹ, ਤਿੰਨ ਲੱਖ ਨੱਬੇ ਹਜ਼ਾਰ ਦਾ ਢਿੱਲੋਂ ਟਰੈਕਟਰ ਦੇਣਾ।
ਪੈਂਤੀ ਹਜ਼ਾਰ ਰੁਪਏ ਦਾ ਦੱਸਦਾ।
ਹੂੰ ਤੇ ਦੋਸਤੋ ਜੁੜੇ ਰਹੋ ਲਾਈਵ ਦੇ ਨਾਲ, ਤੁਹਾਨੂੰ ਕਾਫੀ ਟਰੈਕਟਰ ਦਿਖਾਵਾਂਗੇ, ਜਿੰਨੀ ਕੁ ਕੋਸ਼ਿਸ਼ ਹੋਊਗੀ ਨਾ ਮੰਡੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵਿੱਚ ਤਾਂ ਬਹੁਤ ਟਰੈਕਟਰ ਭਰਾਵਾਂ ਨੇ ਵੀਡੀਓ 'ਚ ਦੇਖੇ ਵੀ ਹੋਣਗੇ, ਨਹੀਂ ਵੀ ਦੇਖੇ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਆ ਗਿਆ ਚਾਰ ਸੌ ਪੰਦਰਾਂ ਡਬਲ ਕਲੱਚ ਪਾਵਰ ਸਟੀਅਰਿੰਗ ਤੇਲ ਬ੍ਰੇਕਾਂ ਵਾਲਾ, ਇਹ ਦੋ ਹਜ਼ਾਰ ਉੱਨੀ ਮਾਡਲ ਹੈ, ਟਾਇਰ ਇਹਦੇ ਵੀ ਨੱਬੇ ਤੋਂ ਪਚਾਨਵੇਂ ਪਏ।
ਸਿਲੰਡਰ ਚਾਰ ਆ ਗਿਆ ਹਨਾ ਇਹ।
ਇਹ ਸਿਲੰਡਰ ਚਾਰ ਆ ਗਿਆ, ਚਾਰ ਸੌ ਪਝੱਤਰ ਹੀ ਕਹਿ ਲਗੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਠੀਕ ਹੈ। ਤੇ ਇਹ ਵੀ ਟਰੈਕਟਰ ਆਪਾਂ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਦੇ ਦਾਂਗੇ, ਚਾਰ ਲੱਖ ਉੱਨੀ ਹਜ਼ਾਰ ਡਿਮਾਂਡ ਆ, ਵੀਹ ਤਾਂ ਚੱਲ ਮਾੜੀ ਹੁੰਦੀ ਹੈਗੀ।
ਠੀਕ ਹੈ ਜੀ।
ਹਾਂ ਆ ਜਾ ਅੱਗੇ, ਇਧਰੋਂ ਮੁੜ ਕੇ ਆ ਪਹਿਲਾਂ ਉਹ ਚੱਲ, ਹਾਂ ਮੇਲਾ ਦਿਖਾਉਣੇ ਆ, ਮਾਹੌਲ ਦਿਖਾਉਣੇ ਤੁਹਾਨੂੰ।
ਉਹ ਜੋੜਾ ਦਿਖਾ ਦਈਏ।
ਬੈਕ ਇਧਰੋਂ ਸ਼ਟਲ ਚੋਂ ਕਰ ਲੈ ਇਧਰਲਾ, ਨਹੀਂ ਨਹੀਂ ਉਹ ਉਤਲਾ ਰੇਸ ਦੇ ਬਰਾਬਰ ਬੈਕ ਉਹ ਹੈ ਪਰਲਾ। ਆ ਬਾਈ ਟਰਾਈ ਮਾਰੀ ਜਾਂਦੇ ਆ ਸ਼ਟਲ ਗੇਅਰ ਦੀ, ਹਾਂ ਸ਼ਟਲ ਹੁੰਦਾ ਇਹ। ਉਸ ਤੋਂ ਅੱਗੇ ਦੋਸਤੋ ਖੜਾ ਸੱਤ ਸੌ ਤੀਹ।
ਇਹ ਇਹ ਜੇ ਕਿਸੇ ਭਰਾ ਨੇ ਲੈ ਕੇ ਜਾਣਾ ਕਿਰਾਏ ਕਰੂਏ ਵਾਲੇ ਨੇ ਹਨਾ, ਤੇ
ਅੱਛਾ ਲੈ ਮੈਕ ਲਾ ਲੈ ਯਾਰ।
ਤੇ ਉਸ ਤੋਂ ਅੱਗੇ ਜੇ ਕਿਸੇ ਨੇ ਵਧੀਆ ਇਹ ਜਿਵੇਂ ਮੰਨ ਲਾ ਵੀ ਆਪਣਾ ਭਈਏ ਬੂਏ ਲਿਆਉਣੇ ਆ, ਲੇਬਰ ਲਿਆਉਣੀ ਹੈ, ਕੁਝ ਵੀ ਕਰਨਾ ਹੈ ਹਨਾ।
ਯਾਰ ਇਹਦਾ ਤਾਂ ਐ ਆ ਵੀ ਇਹਦਾ ਤੇਲ ਦੀ ਟੈਂਕੀ ਲਈ ਭਾਰਾ ਤੇ ਲੋਡ ਇਹਨੇ ਮੁੱਕਣਾ ਹੀ ਨਹੀਂਗਾ।
ਹਾਂ, ਕੁੱਤਰ ਕੁੱਤਰ ਜੇ ਕਰਕੇ ਤੁਰਦੇ, ਉਹ ਕਟੀਰੀ ਨਹੀਂ ਫਿਰਦੀ ਹੁੰਦੀ ਖੇਤ, ਟਰੈਂ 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 ਕਰਦੀ ਹਨਾ, ਤੇਰੇ ਤੁਰੇ ਹੀ ਫਿਰਨਾ ਹੋਵੇ ਹਨਾ।
ਹਾਂ ਯਾਰ ਇਹ ਤਾਂ ਯਾਰ ਢਿੱਲੋਂ ਉਹ ਮੁੱਕ ਗਏ, ਨਰਮੇ ਘਟ ਗਏ ਤੇ ਨਹੀਂ ਇਹ ਤਾਂ ਯਾਰ ਬਾਹਲਾ ਵਧੀਆ ਟਰੈਕਟਰ ਸੀ, ਤੇ ਆਉਂਦੇ ਨਹੀਂ ਸੀਗੇ।
ਹੂੰ ਇੱਥੇ ਆਉਂਦੇ ਨਹੀਂ ਸੀ ਬਾਈ, ਇੱਥੇ ਆਉਂਦੇ ਨਹੀਂ ਸੀ ਹਨਾ ਇਹ। ਹੂੰ
ਉਧਰ ਅੱਗੇ ਮਹਿੰਦਰ ਸਿੰਘ ਹੋਰ ਖੜਾ ਹੈ।
ਇਹ ਐਚ ਆਰ ਚੁਰਾਨਵੇਂ ਆ ਗਿਆ,
ਹਾਂ ਇਹ ਪਹਿਲੀ ਪਾਰਟੀ ਦਾ ਟਰੈਕਟਰ ਹੈ, ਚੌਦਾਂ ਪੰਦਰਾਂ ਸੌ ਘੰਟਾ ਚੱਲਿਆ ਹੋਇਆ। ਕੰਡੀਸ਼ਨ ਤੁਸੀਂ ਦੋਸਤੋ ਇਹਦੀ ਚੈੱਕ ਕਰ ਲਓ, ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ, ਨਾਲ ਦੇ ਟਾਇਰ ਤੇ ਨਵਾਂ ਹੀ ਪਿਆ ਯਾਰ।
ਮਾਡਲ ਇੱਕੀ ਆ ਗਿਆ ਹਨਾ।
ਮਾਡਲ ਦੋ ਹਜ਼ਾਰ ਇੱਕੀ ਹੈ ਤੇ ਲੋਕਲ ਨੰਬਰ ਇਹਨੂੰ ਤਾਂ ਕਹਿੰਦੇ ਵੀ ਕਾਲੇ ਵਾਲੀ ਸਾਡੇ ਜਮਾ ਨਾਲ ਹੀ ਲੱਗਦਾ, ਨੰਬਰ ਹਰਿਆਣੇ ਦਾ ਜ਼ਰੂਰ ਹੈ।
ਚਾਰ ਹੂੰ
ਫਸਟ ਪਾਰਟੀ ਹੈ, ਨਗਦ ਕੈਸ਼ ਦਾ ਤੇ ਟਰੈਕਟਰ ਇੱਕੀ ਮਾਡਲ ਹੈ ਤੇ ਮੋਹਰਾਂ ਮਾਰਾਂ ਤੁਸੀਂ ਦੇਖ ਸਕਦੇ ਹੋ, ਜਮਾ ਉਵੇਂ ਹੀ ਪਈਆਂ।
ਬਾਕੀ ਯਾਰ ਇੱਕੀ ਮਾਡਲ ਹੈ ਵੀ ਟਰੈਕਟਰ ਦੇਖੇ ਨਾ। ਆ ਜੀ ਆ ਚੀਜ਼ਾਂ ਦੇਖੀ, ਆ ਮੋਹਰ ਆ ਗਈ।
ਹੂੰ
ਬਾਕੀ ਰੰਗ ਦੇਖਿਆ ਤੂੰ, ਕਿੰਨਾ ਸੋਹਣਾ ਪਿਆ ਟਰੈਕਟਰ ਦਾ ਰੰਗ ਇਹਦਾ ਹਨਾ।
ਪੂਰਾ ਹੀ ਪੂਰਾ ਹੀ ਨਵਾਂ ਢਿੱਲੋਂ।
ਹੂੰ ਤੇ ਇਹਦਾ ਕੀ ਰੇਟ ਰੂਟ ਹੋ ਜਾਊਗਾ ਫਿਰ?
ਤੇ ਯਾਰ ਸਾਢੇ ਚਾਰ ਲੱਖ ਰੁਪਇਆ ਮੰਗਦੇ ਆਉਂਦਾ ਇਹਦਾ, ਤੇ ਚਾਰ ਲੱਖ ਦਾ ਹੀ ਦੇ ਦਾਂਗੇ ਯਾਰ।
ਅੱਛਾ, ਚਾਰ ਲੱਖ ਰੁਪਏ ਦਾ ਇਹ ਹੋ ਜਾਊਗਾ ਨਾ।
ਚਾਰ ਲੱਖ ਰੁਪਏ ਦਾ ਦੋਸਤੋ ਟਰੈਕਟਰ ਮਿਲ ਜੂ।
ਤੇ ਇੱਥੋਂ ਵਾਲਾ ਟਰਾਈ ਤੇ ਗਿਆ ਹੋਇਆ।
ਇੱਥੋਂ ਵਾਲਾ ਇੱਕ ਇਕਵੰਜਾ ਤਿੰਨ ਡਬਲ ਕਲੱਚ ਦੇ ਵਿੱਚ, ਪਾਵਰ ਸਟੀਅਰਿੰਗ ਦੇ ਵਿੱਚ ਦੋਸਤੋ ਜੌਂਡੀਅਰ ਗਿਆ ਹੋਇਆ ਟਰਾਈ ਤੇ, ਤੇ ਉਦੋਂ ਅੱਗੇ ਇੱਕ ਆਪਣੇ ਕੋਲੇ ਖੜਾ ਬਵੰਜਾ ਚਾਰ,
ਹਾਂ, ਖੜ ਗਿਆ।
ਉਸ ਤੋਂ ਅੱਗੇ ਟਰਾਈ ਤੇ ਗਿਆ ਹੋਇਆ। ਆ ਜਾ, ਉਹ ਆ ਗਿਆ। ਆ ਦੋਸਤੋ ਦੇਖ ਸਕਦੇ ਹੋ ਮੰਡੀ ਦਾ ਮਾਹੌਲ, ਟਰਾਈਆਂ ਚੱਲੀ ਜਾਂਦੀਆਂ।
ਇੱਧਰ ਲਾ ਲਓ ਬਈ ਸਾਈਡ ਤੇ ਨਾਲ ਸ਼ਾਮੇ ਲਾ ਲਓ।
ਬਹੁਤ ਹੀ ਵਧੀਆ ਗਾਹਕ ਹੈ, ਮੰਡੀ ਪੂਰੀ ਭਰੀ ਵੀ ਹੈ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ, ਇਹ ਨਾ ਸੋਚੋ ਵੀ ਮੰਡੀ ਦੇ ਵਿੱਚ ਮਾਹੌਲ ਹੈ ਨਹੀਂ, ਬਹੁਤ ਸੋਹਣਾ ਮਾਹੌਲ ਹੈ ਮੰਡੀ ਦਾ ਢਿੱਲੋਂ, ਤੇ ਬਹੁਤ ਵਧੀਆ ਪੂਰੇ ਟਰੈਕਟਰ ਪਿਛਲੀ ਮੰਡੀ ਨੂੰ ਵੀ ਵੱਧ ਹੈ ਫੁੱਲ।
ਇਹਦੀਆਂ ਟਰਾਈਆਂ ਟਰੂਈਆਂ ਚੰਗੀਆਂ ਵੱਜੀਆਂ ਨੇ। ਹੂੰ ਟਰੈਕਟਰ ਵੱਧ ਹੈ।
ਜੇ ਮੈਂ ਦਸੰਬਰ ਜਨਵਰੀ ਦੇ ਮਹੀਨੇ 'ਚ ਨਹੀਂ ਹੁੰਦੀ।
ਹੂੰ
ਵੀ ਘੱਟ ਨਫਾ ਲਿਆ ਮੈਂ ਤਾਂ ਤੈਨੂੰ। ਮੇਰੀ ਗੱਲ ਸੁਣਦਾ, ਜੇ ਏਜੰਸੀ ਵਾਲਾ ਕੋਈ ਜੋੜ ਬੰਦਾ ਤੇ ਕਿੰਨੀ ਵਾਰ ਕਰਨਾ ਹਜੇ ਉਹਦੀ ਪੇਮੈਂਟ ਨਹੀਂ ਸੀ, ਹਜੇ ਪੇਮੈਂਟ ਆਈ ਨਹੀਂ। ਮੈਂ ਤੈਨੂੰ ਨਹੀਂ ਆਏ ਨਹੀਂ ਦਿੰਦੇ ਨਹੀਂ
ਆ ਫਿਰ ਚੱਲ ਪਿਆ, ਦੇਖੀ ਇੱਕ ਮਿੰਟ, ਚਲੋ ਚੱਲ ਹੀ ਪਿਆ।
ਹਜੇ ਪੇਮੈਂਟ ਹੀ ਨਹੀਂ ਆਈ।
ਲਓ ਵੀ ਦੋਸਤੋ ਦੇਖ ਲਓ ਮੰਡੀ ਦਾ ਮਾਹੌਲ, ਸ਼ਾਮੇ 'ਚ ਖੜ ਕੇ ਫੋਨ ਹੀਟ ਹੋਈ ਜਾਂਦਾ।
ਤੜਕੇ ਕਹਿੰਦਾ ਮੈਂ ਪੇਮੈਂਟ ਪਾਉਣਾ, ਹੁਣ ਫੋਨ ਬੰਦ ਆਈ ਜਾਂਦਾ।
ਆ ਜਾ ਤੂੰ ਆ ਜਾ, ਕੋਈ ਸੌਦਾ ਹੀ ਕਰ ਲਗੇ।
ਮੈਨੂੰ ਤਾਂ ਦਿਖਾਉਣਾ ਵਿੱਚ ਯਾਰ, ਮੈਨੂੰ ਅੱਗੇ ਸਾਰਾ ਮੁਲਕ ਵੇਖੀ ਜਾਂਦਾ।
ਅੱਛਾ
ਕਿੰਨੇ ਗਿਣ ਲਾ ਤੂੰ ਆ ਗਣਾ ਜੀ ਯਾਰ ਕੁੱਤੀ
ਓਏ ਇੱਕ ਮਿੰਟ ਮੈਨੂੰ ਕੱਟ ਦੇਣ ਦੇ ਯਾਰ।
ਹੁਣ ਦੇਖਿਆ ਉਹ ਚਲਾ ਕੇ ਨਿਕਲਦਾ ਕਿ ਨਿਕਲਦਾ ਨਹੀਂ, ਹੁਣ ਦੇਖਿਆ।